ਤਰਾ ਤੁਸੀਂ ਵਾਰਡ ਨੰਬਰ 9 ਵਿੱਚ ਪਹੁੰਚੇ ਹੋ ਅੱਜ ਜਿਹੜਾ ਕੁਟਾਗਨਿਟਾ ਦੇ ਬਾਰੇ ਅੱਜ 8 ਤੇ 9 ਦਾ ਸਾਂਝਾ ਜਿਹਾ ਵਾਰਡ ਪੈ ਜਾਂਦਾ ਤਾਂ ਇਹਦੀ ਡਿਮਾਂਡ ਮਨਲੇ ਵਾਲਿਆਂ ਦੀ ਸੀ ਮੇਰੀ ਭੈਣ ਨੇ ਵੀ ਕਾਫੀ ਵਾਰੀ ਇਹਦਾ ਜ਼ਿਕਰ ਕੀਤਾ ਸੀ ਤਾਂ ਇਹ ਲੋਕਾਂ ਦੀ ਸਹੂਲਤ ਜੈਸ ਸੀਗੀ ਤਾਂ ਉਸ ਮੰਗ ਨੂੰ ਰੱਖਦੇ ਹੋਏ ਅੱਜ 21.9 21 ਲੱਖ 9000 ਦਾ ਅਨਕਲੂਡ ਇਹ ਰਸਤਾ ਬਣੇਗਾ ਕੰਕਰੀਟ ਦਾ ਨਾਲ ਲਾਈਟਸ ਲੱਗਣਗੀਆਂ ਕਿਉਂਕਿ ਇਹ ਲਾਈਟ ਤੋਂ ਵੀ ਬੰਝਾ ਸੀਗਾ ਤਾਂ ਰਸਤਾ ਵੀ ਥੋੜਾ ਇਦਾਂ ਦਾ ਹੋ ਗਿਆ ਸੀਗਾ ਖਰਾਬ ਤੇ ਉਹਨੂੰ ਦੇਖਦੇ ਹੋਏ ਅੱਜ ਅਸੀਂ ਇੱਥੇ ਸਾਰਿਆਂ ਨੇ ਪਰਿਵਾਰਾਂ ਨੇ ਔਰ ਮਾਤਾ ਹੀ ਨਾ ਕੀ ਹੈ ਤੁਹਾਡਾ ਬਿਮਲਾ ਦੇਵੀ ਜੀ ਨੇ ਅਦਗਾਟਨ ਕੀਤਾ ਹੈ ਦਾ ਅੱਜ ਕਿਉਂਕਿ ਇਹਨਾਂ ਦੀ ਦੇਣ ਹੈ ਬਜ਼ੁਰਗਿਆ ਸਾਡੇ ਇਨਾ ਦੇ ਪੈਸੇ ਆ ਤੇ ਇਨਾ ਤੇ ਲੱਗ ਰਹੇ ਆ ਜਿਹੜੀ ਇਹਦੀ ਲਾਗਤ ਆ ਜਿਹੜਾ ਟੈਂਡਰ ਆ ਦਾ ਜਿਹੜਾ ਜਿੰਨਾ ਵੀ ਖਰਚਾ ਆ ਉਹ ਇਸ ਵੈਲਿਊ ਤੋਂ ਕੋਈ ਜਾਣਕਾਰੀ ਦਿਓ ਇਹ ਪੰਜਾਬ ਸਰਕਾਰ ਹੀ ਲਗਾ ਰਹੀ ਆ ਪੰਜਾਬ ਸਰਕਾਰ ਦਾ ਹੀ ਪੈਸਾ ਆ ਮੈਂ ਇੱਕ ਗੱਲ ਕਲੀਅਰ ਕਰ ਦਮਾ ਤੁਹਾਡੇ ਨਾਲ ਇਹ ਤਾਂ ਬਾਕੀ ਪੰਜਾਬ ਸਰਕਾਰ ਨੇ ਪੈਸਾ ਮੈਂ ਹੀ ਲਿਆਂਦਾ ਸੀ ਤਾਂ ਉਹ ਹੀ ਲੱਗ ਰਿਹਾ ਚਾਹੇ 15ਵੇਂ ਵਿੱਤ ਦੇ ਆ ਚਾਹੇ ਪ੍ਰਾਪਰਟੀ ਟੈਕਸ ਆ ਚਾਹੇ ਕੋਸ਼ ਆ ਇਹ ਸਾਰਾ ਪੈਸਾ ਮਿਊਸਪਲ ਕਮੇਟੀ ਟਾਂਡੇ ਦਾ ਤੇ ਜਿਹੜਾ ਮਿਊਸਪਲ ਕਮੇਟੀ ਟਾਂਡੇ ਦਾ ਪੈਸਾ ਉਹ ਲੋਕਾਂ ਦਾ ਪੈਸਾ ਆ ਮਿਊਸਪਲ ਕਮੇਟੀ ਦਾ ਇਹ ਤਾਂ ਐਵੇਂ ਬੰਡੇ ਪਾਈ ਜਾਣੇ ਜੀ ਇਹ ਕਲੋਨੀਆਂ ਦਾ ਇਹ ਇਹਦਾ ਹੈ ਤਾਂ ਸ਼ਹਿਰ ਦਾ ਹੀ ਪੈਸਾ ਨਾ ਸਰਕਾਰ ਦਾ ਹੀ ਪੈਸਾ ਆ ਸਰਕਾਰ ਦਾ ਹੀ ਪੈਸਾ ਆ ਸਰਕਾਰ ਦਾ ਪੈਸਾ ਲੋਕਾਂ ਦਾ ਦਿੱਤਾ ਹੋਇਆ ਟੈਕਸ ਦਾ ਪੈਸਾ ਤਾਂ ਲੋਕਾਂ ਤੇ ਹੀ ਅਸੀਂ ਲੋਕਾਂ ਦੀ ਸਹੂਲਤ ਨੂੰ ਹੀ ਇਹ ਲਗਾ ਰਹੇ ਹਾਂ ਇਹ ਟੈਂਡਰ ਕਦੋਂ ਲੱਗਾ ਸੀ ਤੇ ਕਦੋਂ ਪਾਸ ਹੋਇਆ ਇਹ ਟੈਂਡਰ 26/4/23 ਡੇਟ ਨਹੀਂ ਇੱਥੇ ਮੈਨਸ਼ਨ ਕੀਤੀ ਹੈ ਇਹ ਹੁਣੇ ਐਸ ਮੇਰੇ ਖਿਆਲ ਹਫਤਾ ਤੱਕ ਪਹਿਲਾਂ ਲੱਗਾ ਹਫਤਾ ਤੱਕ ਪਹਿਲਾਂ ਲੱਗਾ ਤਾਂ ਓਪਨ ਹੋ ਗਿਆ ਕਿਉਂਕਿ ਇਹ ਪਾਸ ਕਮੇਟੀ ਕਰਦੀ ਆ ਕਮੇਟੀ ਦੇ ਵਿੱਚ ਹੀ ਪਾਸ ਕਰਾਉਣੇ ਪੈਂਦੇ ਆ ਤਾਂ ਹਫਤਾ ਦੋ ਹਫਤੇ ਹੀ ਹੋਏ ਮੇਰੇ ਦਿੱਤ ਲੱਗੇ ਦੋ ਹਫਤੇ ਹਾਂ ਤਾਂ ਗਾਂ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਹੋਰ ਵੀ ਅਸੀਂ ਜਿੱਦਾਂ ਜਿੱਥੇ ਟਿਊਬਲ ਦੀ ਲੋੜ ਹੈ ਟਿਊਬਲ ਆ ਰਹੇ ਆ ਜਿਸ ਏਰੀਏ 'ਚ ਵਾਟਰ ਸਪਲਾਈ ਨਹੀਂ ਆ ਉਥੇ ਵਾਟਰ ਸਪਲਾਈ ਪਾ ਰਹੇ ਆ ਤਾਂ ਜਲਦੀ ਤੋਂ ਜਲਦੀ ਪ੍ਰਮਾਤਮਾ ਕਿਰਪਾ ਕਰੇ ਅਸੀਂ ਐਸ ਏਰੀਏ ਦੇ ਨੇੜੇ ਤੇਰੇ ਮਹੱਲਾ ਕਲੀਨਿਕ ਵੀ ਜਿਹੜਾ ਆ ਉਹ ਵੀ ਖੋਲਣ ਜਾ ਰਹੇ ਆ ਪਰ ਡੇਟ ਨਹੀਂ ਹੈ ਮੇਰੇ ਕੋਲ ਪਰ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ ਕਿਉਂਕਿ ਜਿਹੜੀਆਂ ਉਮੀਦਾਂ ਜਿਹੜੀਆਂ ਆਸਾਂ ਦੇ ਨਾਲ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਹੀ ਐਡਾ ਵੱਡਾ ਮੰਡਲ ਦਿੱਤਾ ਆ ਤਿੰਨ ਚਾਰ ਗਾਰੰਟੀਆਂ ਸੀ ਸਾਡੀਆਂ ਤਾਂ ਸਿੱਖਿਆ ਦੀ ਸੀ ਬਿਜਲੀ ਦੀ ਸੀਗੀ ਹੈਲਥ ਦੀ ਸੀ ਤਾਂ 1000 ਰੁਪਇਆ ਇੱਕ ਸਾਡੀ ਗਰੰਟੀ ਰਹਿੰਦੀ ਆ ਉਹ ਮੈਂ ਤੁਹਾਡੇ ਚੈਨਲ ਆਈ ਵੀ ਕਹਿੰਦੇ ਨਾ ਭਾਈ 1000 ਰੁਪਇਆ ਦਵਾਗੇ ਤਾਂ ਤਾਤ ਬੋਟ ਮੰਗਣ ਬੀਬੀ ਆਵਾਂਗੇ ਨਹੀਂ ਤਾਂ ਮੈਂ ਬੋਟ ਮੰਗਣ ਨਹੀਂ ਆਵਾਂ ਪਰ ਮੈਨੂੰ ਮਾਣ ਆ ਸਾਡੇ ਮੁੱਖ ਮੰਤਰੀ ਸਾਹਿਬ ਤੇ ਖਜ਼ਾਨਾ ਮੰਤਰੀ ਸਾਹਿਬ ਤੇ ਉਹ ਜ਼ਰੂਰ ਜਲਦੀ ਤੋਂ ਜਲਦੀ ਅਸੀਂ ਜਿਹੜੀ ਲਾਸਟ ਸਾਡੀ ਹੈਗੀ ਆ ਗਰੰਟੀ ਉਹ ਵੀ ਅਸੀਂ ਪੂਰੀ ਕਰਾਂਗੇ ਠੀਕ ਹੈ ਧੰਨਵਾਦ